ਮੌਕਿਆਂ ਦੀ ਮੈਂ ਗੱਲ ਕਰਾਂ ਤਾਂ ਬਹੁਤ ਸਾਰੇ ਲੋਕ ਇਸ ਤੋਂ ਪਰੇਸ਼ਾਨ ਨੇ, ਚਾਹੇ ਭੌਰੀਆਂ ਦੀ ਸਮੱਸਿਆ ਹੋਵੇ, ਚਾਹੇ ਤਿਲ ਦੀ ਸਮੱਸਿਆ ਹੋਵੇ, ਤਾਂ ਬਹੁਤ ਸਾਰੇ ਲੋਕਾਂ ਨੂੰ ਦਿੱਕਤ ਹੁੰਦੀ ਹੈ। ਤੁਹਾਡੇ ਵੱਲੋਂ ਇਲਾਜ ਕੀਤਾ ਜਾਂਦਾ ਹੈ, ਇਲਾਜ ਹੁੰਦਾ ਕਿਵੇਂ ਆ?
ਪਹਿਲਾਂ ਤਾਂ ਅਸੀਂ ਉਹਨੂੰ ਦੇਖਦੇ ਹਾਂ ਵੀ ਇਹ ਕਿਸ ਕਿਸਮ ਦਾ ਹੈਗਾ ਵਾ। ਵੈਸੇ ਤਾਂ ਹਰ ਕਿਸਮ ਦਾ ਮੋਕਾ ਹੋਵੇ, ਮੱਸਾ ਹੋਵੇ, ਜੋ ਮਰਜ਼ੀ ਹੋਵੇ, ਜਿਸ ਤਰ੍ਹਾਂ ਦਾ ਮਰਜ਼ੀ ਹੋਵੇ, ਉਹ ਹਰ ਤਰ੍ਹਾਂ ਦਾ ਹੀ ਕਹਿ ਲਓ ਵੀ ਇੱਥੇ ਆ ਕੇ ਖਤਮ ਹੋ ਜਾਂਦਾ ਵਾ। ਔਰ ਕੁਛ ਪਰਮਾਤਮਾ ਵੱਲੋਂ ਕਹਿ ਲਓ ਵੀ ਇੱਕ ਨਿਆਮਤ ਬਖਸ਼ੀ ਹੈ ਸਾਨੂੰ ਮਾਲਕ ਨੇ, ਉਹਦੇ ਕਰਕੇ ਪਰਮਾਤਮਾ ਵੱਲੋਂ ਹਰ ਬੰਦਾ ਆ ਕੇ ਇੱਥੇ ਠੀਕ ਹੋ ਕੇ ਜਾਂਦਾ ਵਾ।
ਅ, ਸ਼ਰਮਾ ਜੀ, ਜੇ ਕਿਸੇ ਨੂੰ ਕੋਈ ਸਮੱਸਿਆ ਹੁੰਦੀ ਹੈ, ਚਾਹੇ ਮੌਕੇ ਦੀ, ਚਾਹੇ ਭੌਰੀ ਦੀ, ਚਾਹੇ ਤਿਲ ਦੀ ਸਮੱਸਿਆ ਹੁੰਦੀ ਹੈ, ਤੇ ਕਿੰਨੇ ਵਾਰ ਤੁਹਾਡੇ ਕੋਲ ਉਹਨੂੰ ਆਉਣਾ ਪਊਗਾ?
ਸਾਡੇ ਕੋਲ ਆਉਣ ਵਾਸਤੇ ਸਿਰਫ ਦੋ ਜਾਂ ਤਿੰਨ ਦਿਨ ਆਉਣਾ ਪੈਂਦਾ ਵਾ। ਕਈਆਂ ਦੇ ਇੱਕ ਦਿਨ 'ਚ ਬਿਲਕੁਲ ਠੀਕ ਹੋ ਜਾਂਦੇ ਨੇ, ਕਈਆਂ ਦੇ ਦੋ ਦਿਨ ਦੇ ਵਿੱਚ ਤੇ ਕਈਆਂ ਨੂੰ ਤਿੰਨ ਦਿਨ। ਇਹ ਦਵਾਈ ਹੈ, ਇਸ ਦਵਾਈ ਦੇ ਨਾਲ ਮਰੀਜ਼ ਆਉਂਦੇ ਨੇ ਜਿਹੜੇ ਵੀ, ਉਹਨਾਂ ਨੂੰ ਇਹੀ ਦਵਾਈ ਲਗਾਉਂਦੇ ਆ। ਕਿਸੇ ਵੀ ਕਿਸਮ ਦਾ ਕੋਈ ਵੀ ਮੱਸਾ ਹੋਵੇ, ਭੋਰੀ ਹੋਵੇ, ਤਿਲ ਹੋਵੇ, ਬਰਥ ਮਾਰਕਸ ਹੋਵੇ, ਠੀਕ ਹੈ ਜੀ, ਲਸਣ ਹੋ ਜਾਵੇ, ਅੱਜ ਕੱਲ੍ਹ ਕੀ ਹੈ ਕਿ ਉਹ ਵੀ ਕਲੀਅਰ ਹੋ ਜਾਂਦੇ ਨੇ।
ਅ, ਸ਼ਰਮਾ ਜੀ, ਗੱਲ ਕਰਾਂ ਤਾਂ ਹੁਣ ਤੱਕ ਕਿੰਨੇ ਕੁ ਲੋਕ ਠੀਕ ਹੋ ਕੇ ਜਾ ਚੁੱਕੇ ਆ? ਕੋਈ ਅਨੁਮਾਨ ਹੈ ਤੁਹਾਡੇ ਕੋਲ, ਕੋਈ ਅੰਦਾਜ਼ਾ ਹੈ?
ਪਰ ਮਹੀਨੇ ਘੱਟੋ ਘੱਟ ਤਿੰਨ ਹਜ਼ਾਰ ਚਾਰ ਹਜ਼ਾਰ ਬੰਦਾ ਆ ਗਿਆ, ਘੱਟੋ ਘੱਟ ਸੱਤ ਅੱਠ ਲੱਖ ਬੰਦਾ ਸਾਡੇ ਕੋਲ ਆ ਚੁੱਕਾ ਹੋਣਾ ਜੀ।
ਮੇਰੇ ਨਾਲ ਵਿਜੇ ਸ਼ਰਮਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਬਹੁਤ ਬਹੁਤ।
ਸਤਿ ਸ੍ਰੀ ਅਕਾਲ ਜੀ।
ਅ, ਸ਼ਰਮਾ ਜੀ, ਕਿੱਦਾਂ ਇਲਾਜ ਹੁੰਦਾ ਹੈ? ਮੌਕਿਆਂ ਦੀ ਮੈਂ ਗੱਲ ਕਰਾਂ ਤਾਂ ਬਹੁਤ ਸਾਰੇ ਲੋਕ ਇਸ ਤੋਂ ਪਰੇਸ਼ਾਨ ਨੇ, ਚਾਹੇ ਭੌਰੀਆਂ ਦੀ ਸਮੱਸਿਆ ਹੋਵੇ, ਚਾਹੇ ਤਿਲ ਦੀ ਸਮੱਸਿਆ ਹੋਵੇ, ਤਾਂ ਬਹੁਤ ਸਾਰੇ ਲੋਕਾਂ ਨੂੰ ਦਿੱਕਤ ਹੁੰਦੀ ਹੈ। ਤੁਹਾਡੇ ਵੱਲੋਂ ਇਲਾਜ ਕੀਤਾ ਜਾਂਦਾ ਹੈ, ਇਲਾਜ ਹੁੰਦਾ ਕਿਵੇਂ ਆ?
ਇਲਾਜ ਦੇਖੋ ਜੀ, ਇਹ ਜਿਹੜਾ ਇਲਾਜ ਹੈ, ਇਹ ਸਾਡੇ ਕੋਲ ਕੋਈ ਵੀ ਮਰੀਜ਼ ਆਉਂਦਾ ਵਾ, ਪਹਿਲਾਂ ਤਾਂ ਅਸੀਂ ਉਹਨੂੰ ਦੇਖਦੇ ਹਾਂ ਵੀ ਇਹ ਕਿਸ ਕਿਸਮ ਦਾ ਹੈਗਾ ਵਾ। ਵੈਸੇ ਤਾਂ ਹਰ ਕਿਸਮ ਦਾ ਮੋਕਾ ਹੋਵੇ, ਮੱਸਾ ਹੋਵੇ, ਜੋ ਮਰਜ਼ੀ ਹੋਵੇ, ਜਿਸ ਤਰ੍ਹਾਂ ਦਾ ਮਰਜ਼ੀ ਹੋਵੇ, ਉਹ ਹਰ ਤਰ੍ਹਾਂ ਦਾ ਹੀ ਕਹਿ ਲਓ ਵੀ ਇੱਥੇ ਆ ਕੇ ਖਤਮ ਹੋ ਜਾਂਦਾ ਵਾ।
ਜੀ ਸ਼ਰਮਾ ਜੀ, ਕੋਈ ਪੁਰਾਣੀ ਬਖਸ਼ ਹੈ ਤੁਹਾਡੇ ਕੋਲ ਕਿ ਕੋਈ ਅ, ਆਪਾਂ ਕਹਿ ਸਕਦੇ ਹਾਂ ਬਜ਼ੁਰਗਾਂ ਦੀ ਕਈ ਵਾਰੀ ਬ- ਬਖਸ਼ਾਂ ਹੁੰਦੀਆਂ ਨੇ, ਤਾਂ ਉਹਨਾਂ ਦਾ ਅਸਰ ਹੈ?
ਹਾਂ, ਕੁਛ ਮੇਰੇ ਮਾਤਾ ਪਿਤਾ ਦਾ ਆਸ਼ੀਰਵਾਦ ਹੈ, ਕੁਛ ਮੇਰੇ ਗੁਰੂਆਂ ਦਾ, ਔਰ ਕੁਛ ਪਰਮਾਤਮਾ ਵੱਲੋਂ ਕਹਿ ਲਓ ਵੀ ਇੱਕ ਨਿਆਮਤ ਬਖਸ਼ੀ ਹੈ ਸਾਨੂੰ ਮਾਲਕ ਨੇ, ਉਹਦੇ ਕਰਕੇ ਪਰਮਾਤਮਾ ਵੱਲੋਂ ਹਰ ਬੰਦਾ ਆ ਕੇ ਇੱਥੇ ਠੀਕ ਹੋ ਕੇ ਜਾਂਦਾ ਵਾ।
ਅ, ਸ਼ਰਮਾ ਜੀ, ਜੇ ਕਿਸੇ ਨੂੰ ਕੋਈ ਸਮੱਸਿਆ ਹੁੰਦੀ ਹੈ, ਚਾਹੇ ਮੌਕੇ ਦੀ, ਚਾਹੇ ਭੌਰੀ ਦੀ, ਚਾਹੇ ਤਿਲ ਦੀ ਸਮੱਸਿਆ ਹੁੰਦੀ ਹੈ, ਤੇ ਕਿੰਨੇ ਵਾਰ ਤੁਹਾਡੇ ਕੋਲ ਉਹਨੂੰ ਆਉਣਾ ਪਊਗਾ?
ਸਾਡੇ ਕੋਲ ਆਉਣ ਵਾਸਤੇ ਸਿਰਫ ਦੋ ਜਾਂ ਤਿੰਨ ਦਿਨ ਆਉਣਾ ਪੈਂਦਾ ਵਾ। ਕਈਆਂ ਦੇ ਇੱਕ ਦਿਨ 'ਚ ਬਿਲਕੁਲ ਠੀਕ ਹੋ ਜਾਂਦੇ ਨੇ, ਕਈਆਂ ਦੇ ਦੋ ਦਿਨ ਦੇ ਵਿੱਚ ਤੇ ਕਈਆਂ ਨੂੰ ਤਿੰਨ ਦਿਨ। ਇਸ ਤੋਂ ਉੱਪਰ ਟਾਈਮ ਬਹੁਤ ਘੱਟ ਲੱਗਦਾ, ਕਿਸੇ ਕਿਸੇ ਨੂੰ ਲੱਗਦਾ ਵਾ। ਵੈਸੇ ਤਕਰੀਬਨ ਤਕਰੀਬਨ ਤਿੰਨ ਦਿਨ ਦੇ ਵਿੱਚ ਸਭ ਕੁਝ ਹੋ ਜਾਂਦਾ ਕਲੀਅਰ।
ਤੇ ਦਵਾਈ ਦੀ ਗੱਲ ਕਰੀਏ, ਇੱਕ ਵਾਰ ਮੈਂ ਕਹੂੰਗਾ ਦਵਾਈ ਵੀ ਤੁਸੀਂ ਦਿਖਾ ਦਿਓ, ਦਵਾਈ ਤਿਆਰ ਕਿਵੇਂ ਹੁੰਦੀ ਹੈ, ਕਿਹੜੀ ਚੀਜ਼ ਤੋਂ ਦਵਾਈ ਤਿਆਰ ਹੁੰਦੀ ਹੈ?
ਇਹ ਕੁਦਰਤੀ ਦਵਾਈ ਹੈ, ਇਹ ਕੁਦਰਤੀ ਤਰੀਕੇ ਨਾਲ ਹੀ ਤਿਆਰ ਹੁੰਦੀ ਹੈ ਔਰ ਇਹਨੂੰ ਤਿਆਰ ਕਰਨ ਦਾ ਕੋਈ ਮੈਥਡ ਨਹੀਂ ਹੈਗਾ। ਇਹ ਨੋਰਮਲ ਜੀ ਚੀਜ਼ ਹੈਗੀ ਹੈ, ਉਹਦੇ ਨਾਲ ਹੀ ਆਪਾਂ ਤਿਆਰ ਕਰਦੇ ਹਾਂ ਇਹਨੂੰ, ਔਰ ਇਹ ਹਫਤੇ ਦੇ ਹਫਤੇ ਤਿਆਰ ਕੀਤੀ ਜਾਂਦੀ ਹੈਗੀ ਹੈ।
ਅ, ਮੈਂ ਚਾਹੂੰਗਾ ਇੱਕ ਵਾਰ ਤੁਸੀਂ ਥੋੜ੍ਹਾ ਜਿਹਾ ਦਿਖਾ ਦਿਓ ਦਵਾਈ ਚੱਕ ਕੇ ਵੀ ਕਿਸ ਤਰ੍ਹਾਂ ਦੀ ਦਵਾਈ ਹੈਗੀ ਹੈ।
ਦੇਖੋ ਜੀ, ਇਹ ਦਵਾਈ ਹੈ,
ਹੂੰ
ਇਹ ਦਵਾਈ ਹੈ, ਇਸ ਦਵਾਈ ਦੇ ਨਾਲ ਮਰੀਜ਼ ਆਉਂਦੇ ਨੇ ਜਿਹੜੇ ਵੀ, ਉਹਨਾਂ ਨੂੰ ਇਹੀ ਦਵਾਈ ਲਗਾਉਂਦੇ ਹਾਂ। ਕਿਸੇ ਵੀ ਕਿਸਮ ਦਾ ਕੋਈ ਵੀ ਮੱਸਾ ਹੋਵੇ, ਭੋਰੀ ਹੋਵੇ, ਤਿਲ ਹੋਵੇ, ਬਰਥ ਮਾਰਕਸ ਹੋਵੇ, ਠੀਕ ਹੈ ਜੀ, ਲਸਣ ਹੋ ਜਾਵੇ। ਅੱਜ ਕੱਲ੍ਹ ਕੀ ਹੈ ਕਿ ਲਸਣ ਹੋ ਜਾਂਦੇ ਨੇ, ਉਹ ਬਾਈ ਬਰਥ ਹੀ ਹੁੰਦੇ ਨੇ, ਉਹ ਵੀ ਕਲੀਅਰ ਹੋ ਜਾਂਦੇ ਨੇ, ਅਤੇ ਜਿਹੜੇ ਹੁੰਦੇ ਆ ਬਰਥ ਮਾਰਕਸ, ਉਹ ਵੀ ਕਲੀਅਰ ਹੋ ਜਾਂਦੇ ਆ ਇਸ ਦਵਾਈ ਦੇ ਨਾਲ ਹੀ।
ਸ਼ਰਮਾ ਜੀ, ਮੈਂ ਇੱਕ ਚੀਜ਼ ਪੁੱਛਣੀ ਚਾਹੂੰਗਾ। ਕਈ ਵਾਰ ਕੀ ਹੁੰਦਾ ਨਾ ਕਿ ਮੌਕਿਆਂ ਨੂੰ ਲੈ ਕੇ ਬਹੁਤ ਸਾਰੇ ਲੋਕ ਪਰੇਸ਼ਾਨ ਹੁੰਦੇ ਆ, ਤਾਂ ਕਈ ਵਾਰ ਡਾਕਟਰੀ ਇਲਾਜ ਦੇ ਵੱਲ ਜਾਂਦੇ ਆ ਤਾਂ ਡਾਕਟਰ ਆਪਰੇਸ਼ਨ ਤੱਕ ਵੀ ਦੱਸ ਦਿੰਦੇ ਆ ਵੀ ਤੁਹਾਡੇ ਆਪਰੇਸ਼ਨ ਦੇ ਨਾਲ ਇਹ ਹਟਾਇਆ ਜਾ ਸਕਦਾ। ਕਿ ਅਜਿਹੇ ਜਿਹੜੇ ਲੋਕ ਨੇ ਉਹਨਾਂ ਦਾ ਵੀ ਇਲਾਜ ਤੁਹਾਡੇ ਕੋਲ ਹੋ ਸਕਦਾ ਹੈ?
ਬਿਲਕੁਲ ਜੀ, ਜਿਹੜੇ ਡਾਕਟਰ ਆਪਰੇਸ਼ਨ ਕਹਿੰਦੇ ਆ, ਉਹ ਵੀ ਤਕਰੀਬਨ ਤਕਰੀਬਨ ਸਾਡੇ ਕੋਲ ਹੀ ਭੇਜ ਦਿੰਦੇ ਆ। ਕਈ ਡਾਕਟਰ ਐਸੇ ਹੈਗੇ ਨੇ ਕਿ ਲਾਲਚ ਪਿੱਛੇ ਮਰੀਜ਼ ਨੂੰ ਫਸਾਉਂਦੇ ਹੈਗੇ ਆ, ਪਰ ਅਮੂਮਨ ਜਿਹੜਾ ਡਾਕਟਰ ਹੈਗੇ ਨੇ, ਉਹ ਸਿਰਫ ਸਾਡੇ ਕੋਲ ਹੀ ਰਿਕਮੈਂਡ ਆ ਕੇ ਕਰਦੇ ਨੇ ਵੀ ਇਹਨਾਂ ਕੋਲ ਚਲੇ ਜਾਓ, ਇਹਨਾਂ ਨੇ ਹੀ ਤੁਹਾਡਾ ਸਾਰਾ ਕੁਝ ਠੀਕ ਕਰ ਦੇਣਾ ਵਾ। ਉਹ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਉਹਨਾਂ 'ਤੇ ਵੀ।
ਵਿਜੇ ਜੀ, ਸੇਵਾ ਦੀ ਮੈਂ ਗੱਲ ਕਰਾਂ ਤਾਂ ਕਿੰਨੇ ਟਾਈਮ ਤੋਂ ਸੇਵਾ ਚੱਲ ਰਹੀ ਆ?
ਇਹ ਤਾਂ ਕਾਫੀ ਟਾਈਮ ਹੋ ਗਿਆ ਜੀ ਸੇਵਾ ਕਰਨ ਦਾ, ਅਤੇ ਹੁਣ ਤਾਂ ਕਹਿ ਲਓ ਵੀ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਹੈਗੇ ਆ, ਬਹੁਤ ਦੂਰੋਂ ਦੂਰੋਂ। ਇੱਥੇ ਕਹਿ ਲਓ ਵੀ ਲੁਧਿਆਣੇ ਦਾ ਨਹੀਂ, punjab ਦਾ ਨਹੀਂ, ਆਊਟ ਆਫ ਕੰਟਰੀ ਤੋਂ ਵੀ ਹੀ ਕਈ ਬਹੁਤ ਲੋਕ ਆ ਰਹੇ ਆ ਔਰ ਬਹੁਤ ਲੋਕ ਠੀਕ ਹੋ ਕੇ ਹੀ ਜਾ ਰਹੇ ਇੱਥੋਂ।
ਤੇ ਜੇ ਜੀ ਮੈਂ ਗੱਲ ਕਰਾਂ ਤਾਂ ਬਿਲਕੁਲ ਫ੍ਰੀ ਸੇਵਾ ਹੈਗੀ ਆ, ਕਿਸ ਤਰ੍ਹਾਂ ਦਾ ਕੋਈ ਪੈਸਾ ਨਹੀਂ ਲਿਆ ਜਾਂਦਾ ਤੁਹਾਡੇ ਵੱਲੋਂ?
ਇਹ ਸੇਵਾ ਬਿਲਕੁਲ ਫ੍ਰੀ ਹੈਗੀ ਹੈ, ਕਿਸੇ ਤੋਂ ਵੀ ਕੋਈ ਪੈਸਾ ਨਹੀਂ ਮੰਗਿਆ ਜਾਂਦਾ, ਕੋਈ ਡਿਮਾਂਡ ਨਹੀਂ ਕੀਤੀ ਜਾਂਦੀ ਕਿਸੇ ਤੋਂ ਵੀ।
ਮੰਨ ਲਓ ਜੋ ਕਈ ਕੋਈ ਦਾਨ ਹੁੰਦਾ ਜਾਂ ਉਹ ਆਪਣੀ ਸ਼ਰਧਾ ਨਾਲ ਕੋਈ ਦੇ ਸਕਦਾ?
ਹਾਂ, ਕੋਈ ਦਾਨ ਕਰਦਾ ਕਰੇ, ਨਹੀਂ ਕਰਦਾ ਨਾ ਕਰੇ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ ਕਿ ਹਾਂਜੀ ਆਹ ਕਰਨਾ ਅਤੇ ਉਹ ਕਰਨਾ ਵਾ। ਅਗਲਾ ਇਹ ਪੁੱਛਦਾ, ਹਾਂਜੀ ਆਉਣਾ ਕਿੱਦਾਂ ਵਾ, ਲੈ ਕੇ ਕੀ ਆਉਣਾ? ਅਸੀਂ ਕਹਿੰਦੇ ਕੁਛ ਨਹੀਂ ਲੈ ਕੇ ਆਉਣਾ, ਬਸ ਤੁਸੀਂ ਹੀ ਆਉਣਾ ਬਸ।
ਤੇ ਜੀ ਗੱਲ ਕਰਾਂ ਤਾਂ ਕਿਹੜੇ ਕਿਹੜੇ ਦਿਨ ਇਹ ਜਿਹੜੀ ਸੇਵਾ ਜੀ ਸੇਵਾ ਸ਼ੁਰੂ ਹੁੰਦੀ ਹੈ ਤੇ ਟਾਈਮ ਤੁਹਾਡਾ ਕੀ ਹੈ, ਟਾਈਮਿੰਗ ਕੀ ਹੈ?
ਦੇਖੋ, ਇਹ ਸੱਤੋਂ ਦਿਨ ਸੇਵਾ ਚਾਲੂ ਰਹਿੰਦੀ ਹੈ, ਕੋਈ ਛੁੱਟੀ ਨਹੀਂ ਹੁੰਦੀ, ਕੋਈ ਨਾਗਾ ਨਹੀਂ ਹੁੰਦਾ। ਸਿਰਫ ਇਹ ਹੈ ਕਿ ਇਸ ਦਵਾ ਦਾ ਜਿਹੜਾ ਟਾਈਮ ਹੈ, ਉਹ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੁੰਦਾ ਵੈ। ਉਹ ਦਸ ਤੋਂ ਚਾਰ ਵਜੇ ਦੇ ਵਿੱਚ ਹੀ ਅਸੀਂ ਇਹ ਕੰਮ ਕਰਦੇ ਹਾਂ ਔਰ ਗੱਦੀ 'ਤੇ ਦਸ ਤੋਂ ਚਾਰ ਵਜੇ ਤੱਕ ਹੀ ਬੈਠਦੇ ਹੈਗੇ ਹਾਂ। ਉਸ ਤੋਂ ਬਾਅਦ ਅਸੀਂ ਮੱਥਾ ਟੇਕ ਦਿੰਦੇ ਹਾਂ, ਮੱਥਾ ਟੇਕਣ ਤੋਂ ਬਾਅਦ ਅਸੀਂ ਉਹ ਭੋਜਨ ਕਰਦੇ ਹਾਂ।
ਸ਼ਰਮਾ ਜੀ, ਗੱਲ ਕਰਾਂ ਤਾਂ ਹੁਣ ਤੱਕ ਕਿੰਨੇ ਕੁ ਲੋਕ ਠੀਕ ਹੋ ਕੇ ਜਾ ਚੁੱਕੇ ਆ? ਕੋਈ ਅਨੁਮਾਨ ਹੈ ਤੁਹਾਡੇ ਕੋਲ, ਕੋਈ ਅੰਦਾਜ਼ਾ ਹੈ?
ਅਨੁਮਾਨ ਤਾਂ ਮੈਂ ਦੇਖੋ ਨਹੀਂ ਲਗਾ ਸਕਦਾ, ਕਿਉਂਕਿ ਡੇਲੀ ਦਾ ਸੱਤਰ ਅੱਸੀ ਸੌ ਬੰਦਾ ਮੇਰੇ ਕੋਲ ਡੇਲੀ ਦਾ ਆਉਂਦਾ ਵੈ। ਹੁਣ ਤੁਸੀਂ ਇਸ ਹਿਸਾਬ ਨਾਲ ਲਗਾ ਲਓ ਵੀ ਇੱਕ ਦਿਨ ਦੇ ਵਿੱਚ ਅਗਰ ਸੌ ਬੰਦਾ ਵੀ ਆਉਂਦਾ ਅਤੇ ਪਰ ਮਹੀਨੇ ਘੱਟੋ ਘੱਟ ਤਿੰਨ ਹਜ਼ਾਰ ਚਾਰ ਹਜ਼ਾਰ ਬੰਦਾ ਆ ਗਿਆ, ਠੀਕ ਹੈ ਜੀ। ਅਤੇ ਉਸ ਹਿਸਾਬ ਨਾਲ ਤੁਸੀਂ ਦੇਖ ਲਓ ਵੀ ਸਾਨੂੰ ਤਾਂ ਕਾਫੀ ਚਿਰ ਹੋ ਗਿਆ ਕਰਦਿਆਂ ਨੂੰ, ਘੱਟੋ ਘੱਟ ਸੱਤ ਅੱਠ ਲੱਖ ਬੰਦਾ ਸਾਡੇ ਕੋਲ ਆ ਚੁੱਕਾ ਹੋਣਾ ਜੀ।
ਮਤਲਬ ਚਾਹੇ ਮੌਕਾ ਜਿੰਨਾ, ਚਾਹੇ ਮੱਸਾ ਹੋਵੇ, ਚਾਹੇ ਮੌਕਾ ਹੋਵੇ, ਚਾਹੇ ਲਸਣ ਦੀ ਸਮੱਸਿਆ ਹੋਵੇ, ਜਿੰਨਾ ਮਰਜ਼ੀ ਪੁਰਾਣਾ ਹੋਵੇ, ਚਾਹੇ ਜਨਮ ਤੋਂ ਹੀ ਹੋਵੇ, ਤੇ ਉਹ ਠੀਕ ਕੀਤਾ ਜਾਂਦਾ ਤੁਹਾਡੇ ਵੱਲੋਂ?
ਬਿਲਕੁਲ ਜੀ ਬਿਲਕੁਲ, ਜਿੱਦਾਂ ਮਰਜ਼ੀ ਪੁਰਾਣਾ ਹੋਵੇ, ਉਹਦੇ ਨਾਲ ਸਾਨੂੰ ਕੋਈ ਸਮੱਸਿਆ ਨਹੀਂ। ਬਸ ਆਉਣ ਦੀ ਸਮੱਸਿਆ ਵੈ ਵੀ ਜਿਹੜਾ ਆਏਗਾ ਉਹੀ ਠੀਕ ਹੋ ਕੇ ਜਾਏਗਾ।
ਜੀ, ਪ੍ਰੋਸੈਸ ਦੀ ਗੱਲ ਕਰਾਂ, ਜਿਹੜਾ ਤੁਸੀਂ ਦਵਾਈ ਲਗਾਉਂਦੇ ਹੋ, ਕਿੰਨੇ ਟਾਈਮ ਦਾ ਪ੍ਰੋਸੈਸ ਹੁੰਦਾ? ਦੋ ਤਿੰਨ ਦਿਨ, ਚਾਰ ਦਿਨ, ਕਿੰਨੇ ਰੂਟੀਨ ਦੇ ਵਿੱਚ ਤੁਹਾਡੇ ਕੋਲ ਆਉਣਾ ਪੈਂਦਾ ਹੈ?
ਇਹ ਦੇਖੋ, ਪ੍ਰੋਸੈਸ ਇਸ ਤਰ੍ਹਾਂ ਹੈ ਕਿ ਜਿਨ੍ਹਾਂ ਦੇ ਦੋ ਚਾਰ ਪੰਜ ਹੁੰਦੇ ਨੇ, ਉਹ ਤਾਂ ਇੱਕ ਦੋ ਦਿਨ ਦੇ ਵਿੱਚ ਠੀਕ ਹੋ ਜਾਂਦੇ ਨੇ। ਜਿਨ੍ਹਾਂ ਦੇ ਅਣਗਿਣਤ ਹੁੰਦੇ ਨੇ, ਉਹਨਾਂ ਨੂੰ ਥੋੜ੍ਹਾ ਟਾਈਮ ਜ਼ਿਆਦਾ ਲੱਗਦਾ, ਕਿਉਂਕਿ ਉਹ ਅਸੀਂ ਥੋੜ੍ਹੇ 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 ਕਰਕੇ, ਥੋੜ੍ਹੇ ਥੋੜ੍ਹੇ ਕਰਕੇ ਹੀ ਉਹਨਾਂ ਨੂੰ ਲਗਾਈਦਾ ਵਾ। ਔਰ ਜਿਸ ਤਰ੍ਹਾਂ ਇਸ ਤਰ੍ਹਾਂ ਅੱਗੇ ਠੀਕ ਹੁੰਦੇ ਜਾਂਦੇ ਆ, ਅਸੀਂ ਅੱਗੇ ਅੱਗੇ ਵੱਧਦੇ ਜਾਂਦੇ ਹਾਂ, ਉਹ ਸਾਰੇ ਦਾ ਸਾਰਾ ਕਵਰ ਕਰ ਲੈਣਾ ਹਫ਼ਤੇ ਦੇ ਵਿੱਚ ਵਿੱਚ ਫਿਰ।
ਅੱਛਾ ਅ, ਸ਼ਰਮਾ ਜੀ, ਇੱਕ ਮੈਂ ਸਵਾਲ ਤੁਹਾਨੂੰ ਹੋਰ ਕਰਨਾ ਚਾਹੂੰਗਾ ਕਿ ਜਦੋਂ ਇਹ ਮਹੁਕੇ ਰਿਮੂਵ ਹੋ ਜਾਂਦੇ ਆ ਤਾਂ ਕਈ ਵਾਰੀ ਕੀ ਹੁੰਦਾ, ਦਾਗ ਰਹਿ ਜਾਂਦਾ ਸਕਿਨ ਦੇ ਉੱਪਰ। ਤੁਹਾਡੀ ਇਸ ਦਵਾਈ ਦੇ ਨਾਲ ਉਹ ਦਾਗ ਵੀ ਖਤਮ ਹੋ ਜਾਂਦੇ ਜਾਂ ਥੋੜ੍ਹਾ ਬਹੁਤਾ ਨਿਸ਼ਾਨ ਬਚਦਾ ਹੈ?
ਨਿਸ਼ਾਨ ਦੇਖੋ, ਇਸ ਦਵਾਈ ਦਾ ਨਿਸ਼ਾਨ ਕੋਈ ਨਹੀਂ ਪੈਂਦਾ ਕਦੇ ਵੀ। ਇਹ ਕਹਿ ਲਓ ਮਰੀਜ਼ ਆਪਣੀ ਗਲਤੀ ਕਰ ਲੈਂਦੇ ਨੇ, ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਉਸ ਤਰ੍ਹਾਂ ਨਹੀਂ ਕਰਦੇ, ਤੇ ਫਿਰ ਉਹ ਦਾਗ ਪੈ ਜਾਂਦੇ ਉਹਨਾਂ ਦੇ। ਉਹ ਇਸ ਦਵਾਈ ਨਾਲ ਕੋਈ ਦਾਗ ਨਹੀਂ ਪੈਂਦਾ।
ਸੋ ਅਖੀਰ ਦੇ ਵਿੱਚ ਮੈਂ ਚਾਹੂੰਗਾ ਵੀ ਐਡਰੈਸ ਤੁਹਾਡਾ ਪ੍ਰੋਪਰ ਕੀ ਹੈ, ਇੱਕ ਵਾਰ ਦੱਸ ਦਿਓ ਵੀ ਪ੍ਰੋਪਰ ਲੋਕੇਸ਼ਨ ਕੀ ਹੈ, ਕਿੱਥੇ ਆਪਾਂ ਬੈਠੇ ਹਾਂ। ਜੇ ਕਿਸੇ ਮਰੀਜ਼ ਨੇ ਤੁਹਾਡੇ ਕੋਲ ਆਉਣਾ ਹੋਵੇ ਤਾਂ ਕਿਵੇਂ ਤੁਹਾਨੂੰ ਕੰਟੈਕਟ ਕਰਕੇ ਆ ਸਕਦਾ, ਸੰਪਰਕ ਕਰਕੇ ਆ ਸਕਦਾ ਜਾਂ ਸਿੱਧਾ ਤੁਹਾਡੇ ਕੋਲ ਆ ਸਕਦਾ?
ਦੇਖੋ, ਸਾਡੇ ਕੋਲ ਜਿੱਦਾਂ ਮਰਜ਼ੀ ਆ ਸਕਦਾ ਵਾ। ਅਸੀਂ ਲੁਧਿਆਣੇ 'ਚ ਬੈਠੇ ਹੈਗੇ ਹਾਂ, ਬਾਬਾ ਥਾਨ ਸਿੰਘ ਚੌਂਕ ਦੇ ਵਿੱਚ ਰਾਮ ਜੀ ਪੂਜਾ ਭੰਡਾਰ ਹੈ, ਮੇਨ ਚੌਂਕ ਦੇ ਵਿੱਚ ਹੀ ਅਸੀਂ ਬੈਠੇ ਹਾਂ। ਦਸ ਤੋਂ ਚਾਰ ਜਦੋਂ ਮਰਜ਼ੀ ਆ ਕੇ, ਕੋਈ ਵੀ ਆ ਕੇ ਸਾਡੇ ਕੋਲ ਆ ਕੇ ਦਵਾਈ ਲਵਾ ਸਕਦਾ ਵਾ।